ਜਦੋਂ ਅਸੀਂ ਖੁਸ਼ ਹੁੰਦੇ ਹਾਂ ਤਾਂ ਕਿਸੇ ਦੇ ਘਰ ਦੁੱਖ ਵਿੱਚ ਜਾਣਾ ਪੈਂਦਾ ਹੈ, ਤਾਂ ਅਸੀਂ ਆਪਣੀ ਖੁਸ਼ੀ ਨੂੰ ਕੁਝ ਸਮੇਂ ਲਈ ਲੁਕਾ ਲੈਂਦੇ ਹਾਂ। ਅਸੀਂ ਹੱਸਦੇ ਨਹੀਂ, ਉੱਚੀ ਆਵਾਜ਼ ਵਿੱਚ ਗੱਲ ਨਹੀਂ ਕਰਦੇ, ਕਿਉਂਕਿ ਸਾਨੂੰ ਲੱਗਦਾ ਹੈ ਕਿ ਸਾਹਮਣੇ ਵਾਲੇ ਨੂੰ ਬੁਰਾ ਨਾ ਲੱਗੇ। ਇਸੇ ਤਰ੍ਹਾਂ ਕਈ ਵਾਰ ਜਦੋਂ ਅਸੀਂ ਦੁਖੀ ਹੁੰਦੇ ਹਾਂ ਤੇ ਕਿਸੇ ਖੁਸ਼ੀ ਜਾਂ ਵਿਆਹ ਦੇ ਮੌਕੇ 'ਤੇ ਜਾਣਾ ਹੁੰਦਾ ਤਾਂ ਉਸ ਵੇਲੇ ਅਸੀਂ ਆਪਣਾ ਦੁੱਖ ਦਿਲ ਵਿੱਚ ਰੱਖ ਕੇ ਦੂਜੇ ਦੀ ਖੁਸ਼ੀ ਵਿੱਚ ਸ਼ਾਮਲ ਹੋ ਜਾਂਦੇ ਹਾਂ। ਅਕਸਰ ਅਸੀਂ ਕਹਿੰਦੇ ਹਾਂ, ਬੰਦੇ ਨੂੰ ਜਿਹੋ ਜਿਹਾ ਹੈ ਉਹੋ ਜਿਹਾ ਹੀ ਰਹਿਣਾ ਚਾਹੀਦਾ, ਨਾ ਬੰਦਾ ਬਦਲ ਸਕਦਾ ਹੈ, ਨਾ ਹੀ ਬਦਲਣਾ ਚਾਹੀਦਾ। ਇਹ ਗੱਲ ਕੁਝ ਹੱਦ ਤੱਕ ਠੀਕ ਹੈ, ਕਿਉਂਕਿ ਹਰ ਬੰਦੇ ਦਾ ਸੁਭਾਅ ਵੱਖਰਾ ਹੁੰਦਾ ਹੈ। ਪਰ ਹਕੀਕਤ ਇਹ ਹੈ ਕਿ ਅਸੀਂ ਆਪਣਾ ਸੁਭਾਅ ਨਹੀਂ, ਸਿਰਫ ਆਪਣੇ ਰਿਐਕਸ਼ਨ ਤੇ ਐਕਸਪ੍ਰੈਸ਼ਨ ਕੁਝ ਸਮੇਂ ਲਈ ਬਦਲਦੇ ਹਾਂ। ਜੇ ਕਿਸੇ ਦੋਸਤ ਦੀ ਗੱਲ ਸਾਨੂੰ ਚੁੱਭ ਜਾਂਦੀ ਹੈ ਤਾਂ ਅਸੀਂ ਤੁਰੰਤ ਜਵਾਬ ਨਹੀਂ ਦਿੰਦੇ। ਅਸੀਂ ਸੋਚਦੇ ਹਾਂ ਕਿ ਜੇ ਹੁਣ ਗੁੱਸੇ ਵਿੱਚ ਕੁਝ ਕਹਿ ਦਿੱਤਾ ਤਾਂ ਰਿਸ਼ਤਾ ਖਰਾਬ ਹੋ ਸਕਦਾ। ਇਸ ਲਈ ਅਸੀਂ ਚੁੱਪ ਰਹਿੰਦੇ ਹਾਂ ਜਾਂ ਗੱਲ ਨੂੰ ਟਾਲ ਦਿੰਦੇ ਹਾਂ, ਕਿਉਂਕਿ ਅਸੀਂ ਸਮਾਜ ਵਿੱਚ ਰਹਿੰਦੇ ਹਾਂ। ਸਾਨੂੰ ਕਈ ਵਾਰ ਆਪਣੇ ਮੂਡ ਤੇ ਗੁੱਸੇ ਨੂੰ ਕੰਟਰੋਲ ਕਰਨਾ ਪੈਂਦਾ ਹੈ। ਕਈ ਵਾਰ ਬੋਲਣਾ ਪੈਂਦਾ ਹੈ, ਕਈ ਵਾਰ ਸਲੀਕਾ ਵਰਤਣਾ ਪੈਂਦਾ ਤੇ ਕਈ ਵਾਰ ਚੁੱਪ ਰਹਿ ਕੇ ਅੱਗੇ ਵਧ ਜਾਣਾ ਹੀ ਸਭ ਤੋਂ ਚੰਗਾ ਲੱਗਦਾ। ਇਹ ਸਭ ਅਸੀਂ ਇਸ ਲਈ ਕਰਦੇ ਹਾਂ ਤਾਂ ਕਿ ਸਾਡੀ ਦੋਸਤੀ ਤੇ ਰਿਸ਼ਤੇ ਨਾਤੇ ਬਣੇ ਰਹਿਣ। ਪਰ ਕੁਝ ਲੋਕ ਐਸੇ ਵੀ ਹੁੰਦੇ ਨੇ ਜੋ ਆਪਣੇ ਬੋਲ ਜਾਂ ਰਿਐਕਸ਼ਨ ਕੰਟਰੋਲ ਨਹੀਂ ਕਰਦੇ। ਉਹ ਕਹਿੰਦੇ ਨੇ, ਮੈਂ ਤਾਂ ਜਿਵੇਂ ਦਾ ਹਾਂ ਉਵੇਂ ਦਾ ਹੀ ਰਹਾਂਗਾ। ਜੇ ਕਿਸੇ ਨੇ ਉਹਨਾਂ ਨੂੰ ਕੁਝ ਕਹਿ ਦਿੱਤਾ ਤਾਂ ਉਹ ਉਸੇ ਵੇਲੇ ਤਿੱਖਾ ਜਵਾਬ ਦੇ ਦਿੰਦੇ ਨੇ। ਉਹ ਇਹ ਨਹੀਂ ਸੋਚਦੇ ਕਿ ਸਾਹਮਣੇ ਵਾਲੇ ਨੂੰ ਕਿਵੇਂ ਲੱਗੇਗਾ। ਅਜਿਹੇ ਲੋਕਾਂ ਨਾਲ ਹੌਲੀ-ਹੌਲੀ ਰਿਸ਼ਤੇ ਖਰਾਬ ਹੋ ਜਾਂਦੇ ਨੇ ਤੇ ਫਿਰ ਉਹ ਸਮਾਜ ਵਿੱਚ ਇਕੱਲੇ ਪੈ ਜਾਂਦੇ ਨੇ। ਹਾਂ, ਇਹ ਵੀ ਸੱਚ ਹੈ ਕਿ ਹਰ ਵਾਰੀ ਚੁੱਪ ਰਹਿਣਾ ਠੀਕ ਨਹੀਂ। ਜੇ ਕੋਈ ਬੰਦਾ ਵਾਰ-ਵਾਰ ਤੁਹਾਡੀ ਇੱਜ਼ਤ ਜਾਂ ਰੈਪੂਟੇਸ਼ਨ ਨੂੰ ਨੁਕਸਾਨ ਪਹੁੰਚਾ ਰਿਹਾ ਹੈ, ਤਾਂ ਉੱਥੇ ਸਮਝਦਾਰੀ ਨਾਲ ਜਵਾਬ ਦੇਣਾ ਵੀ ਜ਼ਰੂਰੀ ਹੁੰਦਾ ਹੈ। ਪਰ ਪਹਿਲਾਂ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਰਿਸ਼ਤਾ ਬਚਿਆ ਰਹੇ। ਅੰਤ ਵਿੱਚ ਇੱਕ ਜ਼ਰੂਰੀ ਗੱਲ, ਜਦੋਂ ਅਸੀਂ ਦੂਜਿਆਂ ਦੀਆਂ ਕਮੀਆਂ ਦੇਖਦੇ ਹਾਂ ਤਾਂ ਸਾਨੂੰ ਆਪਣੀਆਂ ਕਮੀਆਂ ਵੀ ਜ਼ਰੂਰ ਦੇਖਣੀਆਂ ਚਾਹੀਦੀਆਂ ਨੇ। ਇਹ ਕਦੇ ਨਹੀਂ ਹੋ ਸਕਦਾ ਕਿ ਸਾਡੇ ਵਿੱਚ ਕੋਈ ਕਮੀ ਨਾ ਹੋਵੇ। ਜੇ ਅਸੀਂ ਆਪਣੀਆਂ ਗਲਤੀਆਂ ਨੂੰ ਸਮਝ ਕੇ ਉਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹੀ ਅਸਲ ਸਮਝਦਾਰੀ ਹੈ। ਜੇ ਇਹ ਸਮਝ ਸਾਰੇ ਲੋਕਾਂ ਵਿੱਚ ਹੋਵੇ ਤਾਂ ਸਮਾਜ ਹੋਰ ਵੀ ਸੋਹਣਾ ਬਣ ਸਕਦਾ ਹੈ। ਕਈ ਵਾਰ ਸਾਡੀ ਜ਼ਿੰਦਗੀ ਦੇ ਹਾਲਾਤਾਂ ਦੇ ਨਾਲ ਸਾਡਾ ਵਿਵਹਾਰ ਬਦਲ ਜਾਂਦਾ ਹੈ ਤੇ ਕਈ ਵਾਰ ਸਾਡੇ ਵਿਵਹਾਰ ਦੇ ਨਾਲ ਸਾਡੀ ਜ਼ਿੰਦਗੀ ਦੇ ਹਾਲਾਤ ਬਦਲ ਜਾਂਦੇ ਨੇ। ਦੋਵੇਂ ਗੱਲਾਂ ਸੱਚ ਨੇ। ਇੱਕ ਬੰਦਾ ਹੀ ਹਰ ਵਾਰ ਸਮਝੌਤਾ ਕਰਦਾ ਰਹੇ ਤਾਂ ਉਹ ਵੀ ਇੱਕ ਦਿਨ ਥੱਕ ਜਾਂਦਾ ਹੈ। ਇਹ ਸੀ ਅੱਜ ਦੀ ਗੱਲਬਾਤ। ਤੁਹਾਨੂੰ ਇਹ ਗੱਲਾਂ ਕਿਵੇਂ ਲੱਗੀਆਂ, ਮੈਨੂੰ ਜ਼ਰੂਰ ਦੱਸਣਾ। ਜੇ ਕੋਈ ਹੋਰ ਵਿਸ਼ਾ ਹੋਵੇ ਤਾਂ ਉਹ ਵੀ ਸਾਂਝਾ ਕਰਨਾ। ਫੇਰ ਮਿਲਾਂਗੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ।